ਮੈਨੂੰ ਪਤਾ ਨਹੀਂ ਕਿਹੜਾ 650 ਕਰੋੜ ਰੁਪਇਆ ਆਇਆ ਜਾਂ ਕਿੱਥੇ ਆਇਆ ਇਹ ਕੁੜੀ ਸ਼ੋਮੀ ਦਾ ਲੈਟਰ ਕਿ 650 ਕਰੋੜ ਰੁਪਇਆ ਕਿੱਥੋਂ ਆਇਆ ਕਾਗਜੀ ਪੱਤਰੀ ਆਇਆ ਜਿੰਨਾ ਚਿਰ অথেন্টিਸਿਟੀ ਕੋਈ ਨਾ ਹੋਵੇ ਕਿਸੇ ਤੋਂ ਸੁਣੀ ਸੁਣਾਈ ਗੱਲ ਥੇਰ ਇਜ਼ ਥੈਟ 650 ਕਰੋੜ ਬਿੱਟੂ ਗਿੱਟਿੰਗ ਆ ਰਿਹਾ ਸੀ ਕੈਨ ਟੈਕ ਕਰਨੀ ਚ ਮੈਨੂੰ ਓਰੀ ਚਿੱਠੀ ਅਲਾਟਮੈਂਟ ਸਿਸਟਮ ਕਿਨੇ ਦਿੱਤਾ ਉਹ ਪਤਾ ਲੱਗਣਾ ਚਾਹੀਦਾ ਕੌਣ ਲੈ ਕੇ ਆਇਆ ਸੀ ਸਰ ਕੇਂਦਰ ਸਰਕਾਰ ਨੂੰ ਲੈ ਕੇ ਆਇਆ ਸੀ ਮੈਂ ਮੈਂ ਕੀ ਦੱਸਣ ਕੋਈ ਸਬੂਤ ਕਰਨ ਹਾਂ ਇਹ ਸਮਾਰਟ ਸਿਟੀ ਜਿਹੜਾ ਪ੍ਰੋਜੈਕਟ ਹੈ ਵੈਸੇ ਵੀ ਇਹ ਪੂਰੇ ਦੇਸ਼ ਨੂੰ ਜਿਹੜਾ ਮਿਲਿਆ ਸੀਗਾ ਨਾਟ ਬਿਕੋਜ਼ ਆਫ ਲੁਧਿਆਣਾ ਬਿੱਟੂ ਕਰਕੇ ਬਿੱਟੂ ਜੀ ਕੋਈ ਵੱਖਰੀ ਚੀਜ਼ ਅਗਰ ਲੈ ਕੇ ਆਇਆ ਤਾਂ ਪਲੀਜ਼ ਮੈਨੂੰ ਦੱਸਣ ਮੈਂ ਉਹਨਾਂ ਨੂੰ ਧੰਨਵਾਦ ਕਰਾਂਗਾ ਔਰ ਲੁਧਿਆਣੇ ਦੇ ਲੋਕਾਂ ਨੂੰ ਤਾਂ ਪਤਾ ਹੋਣਾ ਚਾਹੀਦਾ ਸਰ ਉਹ ਕਹਿੰਦੇ ਕਾਂਗਰਸ ਰਹਿ ਕੇ ਮੈਨੂੰ ਕੰਮ ਨਹੀਂ ਕਰਨ ਦਿੱਤਾ ਗਿਆ ਤਾਂ ਹੀ ਐਸੀ ਕਰਕੇ ਉਹ ਯਾਰ ਜਦੋਂ ਮੋਦੀ ਜੀ ਨਾਲ ਇੱਕ ਗੱਲ ਸੀ ਤੁਹਾਡੀ ਅਸੀਂ ਕਿਵੇਂ ਰੋਕਿਆ ਕੰਮ ਕਰਨ ਤੋਂ ਟੈਲੀਫੋਨ ਚੱਕਣ ਤੋਂ ਵੀ ਕਾਂਗਰਸ ਪਾਰਟੀ ਰਾਹੁਲ ਗਾਂਧੀ ਰੋਕ ਰਿਆ ਸੀ ਅੱਜ ਮੁੱਦਾ ਨੂੰ ਵਿਖਾਈ ਨਹੀਂ ਦਿੱਤੇ ਦੈਟਸ ਵਾਏ ਮੈਂ ਕਿਹਾ ਇਹ ਗੋਸ਼ਟੀ ਦੀ ਤਰ੍ਹਾਂ ਹੈ ਕੰਮ ਕੀ ਉਹ ਸੁਣਿਆ ਤਾਂ ਹੁੰਦਾ ਹੈ ਲੇਕਿਨ ਕਿਸੇ ਨੇ ਵੇਖਿਆ ਨਹੀਂ ਐਮਪੀ ਸਾਹਿਬ ਸੁਣੇ ਤਾਂ ਹੈ ਕਿ ਰਵਨੀਤ ਮਿੱਟੂ ਨਾਮ ਦਾ ਇੱਕ ਐਮਪੀ ਹੈਗਾ ਲੇਕਿਨ ਕਿਸੇ ਨੇ ਵੇਖਿਆ ਨਹੀਂ ਸੋ ਟੈਲੀਫੋਨ ਕਰਨ ਟੈਲੀਫੋਨ ਚੱਕਰ ਤੇ ਕੋਈ ਰੋਕ ਸੀ ਰਾਹੁਲ ਗਾਂਧੀ ਵੱਲੋਂ ਕਾਂਗਰਸ ਪਾਰਟੀ ਵੱਲੋਂ ਲੋਕਾਂ ਦੇ ਮੰਡੀ ਪੀੜਾ ਲੋਕਾਂ ਦੇ ਦੁੱਖ ਸੁੱਖ ਚ ਨਹੀਂ ਆਏ ਕਿਸੇ ਨੇ ਵੇਖਿਆ ਕੌਸ਼ਲਾ ਦਾ 올 ਰਿਕਾਰਡ ਕਢਾ ਲਓ 10 ਸਾਲਾਂ ਦੀ ਕਾਲ ਰਿਕਾਰਡ ਕਢਾਓ ਜਿੰਨੀਆਂ ਕਾਲਸ ਮਿੱਟੂ ਜੀ ਨੇ ਰਿਸੀਵ ਕੀਤੀਆਂ ਹੋਣੀਆਂ ਉਹਨੀਆਂ ਤਾਂ ਮੈਂ ਦੱਸ ਦਿਨਾ ਚ ਰਿਸਿਵ ਕਰ ਲੈਣਾ ਸਰ ਸਰਕਾਰੀ ਕੋਠੀ ਦਾ ਕਿਰਾਇਆ ਨਹੀਂ ਦਿੱਤਾ ਸਰਕਾਰੀ ਕੋਠੀ ਦਾ ਕਿਰਾਇਆ ਉਹ ਹੁਣ ਐਨਓਸੀ ਜਿਹੜੀ ਆ ਉਹ ਲੈਂਡ ਤੋਂ ਪਹਿਲਾਂ ਕਾਗਜ਼ ਰੱਦ ਹੋ ਜਾਣਗੇ ਹੁਣ ਦੇ ਦੇਗਾ ਹੁਣ ਵੀ ਹੁਣ ਵੀ ਜਿਹੜੀਆਂ ਸਰਕਾਰੀ ਕੋਠੀਆਂ ਇਹ ਕੁਝ ਲੋਕ ਸਰਕਾਰੀ ਕੋਠੀਆਂ ਦੇ ਵਿੱਚ ਹੀ ਸਿਮਟ ਕੇ ਰਹਿ ਗਏ ਤੇ ਸਿਕਿਉਰਿਟੀ ਵਿੱਚ ਸਿਮਟ ਕੇ ਰਹਿ ਗਏ ਜਨਤਾ ਦਾ ਬਹੁਤ ਵੱਡਾ ਪ੍ਰੇਮ ਜਿਹੜਾ ਬਿੱਟੂ ਜੀ ਨੂੰ ਮਿਲਿਆ ਸੀ ਪਰ ਮੈਨੂੰ ਲੱਗਦਾ ਇਹ ਛੋਟੇ-ਛੋਟੇ ਜਿਹੜੇ ਲਾਲਚ ਹੈ ਨਾ ਇਹਨਾਂ ਨੇ ਬਿੱਟੂ ਜੀ ਮੇਰੇ ਭਰਾ ਦੇ ਜੀਵਨ ਤੇ ਕੁਐਸਚਨ ਮਾਰਕ ਲਾਤਾ ਸਵਾਲੀਆ ਚਿੰਨ੍ਹ ਖੜਾ ਕਰਦਾ ਸਰ ਸਰ ਮੈਂ ਤੁਹਾਨੂੰ ਇਹ ਵੀ ਦਰਾਂਗਾ ਬਿੱਟੂ ਜੀ ਹਲੋ ਬਿੱਟੂ ਜੀ ਮੈਂ ਸਮਝਦਾ ਹਾਂ ਕਿ ਜਿਵੇਂ ਚੋਣਵੀ ਸੈਲਾਨੀ ਲੁਧਿਆਣੇ ਚੋਂਦਾ ਹੈ ਉਹ ਇਸ ਤਰ੍ਹਾਂ ਆਉਂਦੇ ਹੈ ਇਹਨਾਂ ਦਾ ਨਾਮ ਰੱਖਿਆ ਮੈਂ ਚੋਣਵੀ ਸੈਲਾਨੀ ਸੈਲਾਨੀ ਯਾਨੀ ਕਿ ਟੂਰਿਸਟ ਇਲੈਕਟਰੋਲ ਟੂਰਿਸਟ ਜਿਹੜਾ ਚੋਣ ਆਉਂਦਾ ਓਦੋਂ ਬਿੱਟੂ ਜੀ ਵਿਖਦੇ ਐ ਇਹ ਚੋਣਵੀ ਸੈਲਾਨੀ ਦੀ ਤਰ੍ਹਾਂ ਐ ਮੇਰੇ ਭਰਾ ਬਿੱਟੂ ਸਰ ਸੁਭੀਰ ਸਿੰਘ ਬਾਦਲ ਤੁਹਾਡੇ ਬਾਰੇ ਸੁਭੀਰ ਕੀ ਕਿਹਾ ਸੁਭੀਰ ਜੀ ਨੇ ਕਹਿੰਦੇ ਟਰਾਂਸਪੋਰਟ ਮੰਤਰੀ ਰਹੇ ਨੇ ਕਹਿੰਦੇ ਘਟਾਲਾ ਵੜਾ ਕਿਉਂਕਿ ਤੁਹਾਡੀਆਂ ਬੱਸਾਂ ਰਾਜੇ ਵੜਿੰਗ ਨੇ ਫੜੀਆਂ ਵਾਰੀ ਵਾਰੀ ਸੁਪਨੇਚ ਆਦਰੀਆਂ ਸੁਖਬੀਰ ਸਿੰਘ ਬਾਦਲ ਜੀ ਮੈਂ ਕਦੇ ਨਹੀਂ ਇਹੋ ਜੀ ਗੱਲ ਕਹਿਣਾ ਚਾਹੁੰਦਾ ਪਰ ਜਦੋਂ ਤੁਸੀਂ ਇਹੋ ਜੀ ਨੀਵੀਂ ਗੱਲ ਕਰੋਗੇ ਫਿਰ ਮੈਨੂੰ ਉਹਦਾ ਜਵਾਬ ਉਵੇਂ ਦੇਣਾ ਪੈਣਾ ਹੈ 60 ਸਾਲਾਂ ਦੀ ਉਮਰ 'ਚ ਕਦੇ ਸੁਖਬੀਰ ਸਿੰਘ ਬਾਦਲ ਜੀ ਨੇ ਸੋਚਿਆ ਨਹੀਂ ਹੋਣਾ ਕਿ ਕੋਈ ਸਾਡੀ ਵੀ ਬੱਸ ਫੜ ਕੇ ਠਾਣੇ 'ਚ ਦੇ ਸਕਦਾ ਹੈ ਰਾਜਾ ਵੜਿੰਗ ਇਸ ਕਰਕੇ ਸਪਣੇ 'ਚ ਵਿਖਦਾ ਹੈ ਔਰ ਇਸ ਕਰਕੇ ਰਾਜੇ ਵੜਿੰਗ ਦੀ ਗੱਲ ਕੀਤੀ ਜਾਂਦੀ ਹੈ ਕਿ ਜਿਹੜਾ ਬੱਸ ਮਾਫੀਆ ਆਦਰੀਆਂ ਬਾਦਲ ਪਰਿਵਾਰ ਵੱਲੋਂ ਚਲਾਇਆ ਗਿਆ ਸੀ ਉਹ ਰਿਤੇ ਰਾਜੇ ਵੜਿੰਗੜੇ ਨੱਥ ਪਾਈ ਤੇ ਰੋਜ਼ਾਨਾ ਬਦਲ ਆ ਲੈਂਦੀਆਂ ਬੱਸਾਂ ਫੜ ਕੇ ਮੈਂ ਅੰਦਰ ਦਿੱਤੀਆਂ ਅੱਜ ਗਵਰਨਮੈਂਟ ਦੀ ਕਿਸੇ ਬੱਸ ਚੜਜੋ ਪੀਆਰਟੀਸੀ ਦੀ ਬੱਸ ਚੜਜੋ ਰੋਡਵੇਜ਼ ਦੀ ਮੈਂ ਤੁਹਾਨੂੰ ਲੈ ਕੇ ਚਲਾਂਗਾ ਕੱਲ ਪਰਸੋਂ ਬੱਸ ਅਡੇ 'ਚ ਉੱਥੇ ਤੁਸੀਂ ਇਹ ਗੱਲ ਪੁੱਛਣੀ ਹੈ ਕਿ ਪੰਜਾਬ ਦਾ ਸਭ ਤੋਂ ਬਿਹਤਰੀਨ ਟਰਾਂਸਪੋਰਟ ਮੰਤਰੀ ਕੌਣ ਰਿਹਾ ਹੈ ਇਹ ਡਰਾਈਵਰ ਤੇ ਕਨੈਕਟਰ ਨੂੰ ਪੁੱਛਣੀ ਹੈ ਔਰ ਮੈਂ ਤੁਹਾਨੂੰ ਕਹੂੰਗਾ ਜਾ ਕੇ ਫੀਡਬੈਕ ਲੈ ਕੇ ਆਇਓ ਤੇ ਉਹ ਤੁਹਾਨੂੰ ਕਹਿਣਗੇ ਮੈਂ ਆਸ ਕਰਦੇ ਆਂ ਕਿ ਉਹ ਕਹਿਣ ਕਿ ਕਿ ਰਾਜਾ ਵੜਿੰਗ ਸਭ ਤੋਂ ਵਧੀਆ ਟਰਾਂਸਪੋਰਟ ਮੰਤਰੀ ਅਜ ਤੱਕ ਤੇ ਰਿਹਾ ਔਰ ਸੁਖਬੀਰ ਬਾਦਲ ਜੀ ਨੂੰ ਜੋ ਲੋਕ ਕਹਿੰਦੇ ਆ ਉਹ ਮੈਂ ਨਹੀਂ ਕਹਿਣਾ ਕਿਉਂਕਿ ਹੁਣ ਇਹ ਮਰਿਆਦਾ ਤੋਂ ਥੱਲੇ ਹੋ ਜਾਏਗਾ ਉਹ ਹਾਂ ਉਹ ਤਾਂ ਪਾਣੀ ਵਾਲੀ বাস ਹੁਣ ਉਹਨਾਂ ਦਾ ਇੱਕ ਪਹਿਲਾਂ ਸੁਖਬੀਰ ਬਾਦਲ ਜੀ ਕਹਿੰਦੇ ਪਾਣੀ ਚ ਬੱਸ ਆਊਗੀ ਫਿਰ ਉਹ ਸੜਕ ਤੇ ਚੱਲੂਗੀ ਹੁਣ ਉਹ ਗੱਲ ਤਾਂ ਨਹੀਂ ਚੱਲੀ ਹੁਣ ਉਹ ਕਹਿਣਗੇ ਪਾਣੀ ਵਾਲੀ ਬੱਸ ਜਿਹੜੀ ਪਾਣੀ ਚ ਚੱਲੇਗੀ ਫਿਰ ਸੜਕ ਤੇ ਚੱਲੇਗੀ ਫਿਰ ਸੜਕ ਤੋਂ ਬਾਅਦ ਉਸਮਾਨ ਛੁੱਟ ਜਾਏਗੀ ਫਿਰ ਹੋਰੇ ਤੋਂ ਮੈਂ ਛੱਟੀ ਲੈ ਕੇ ਬਾਦਲ ਬੱਦਲਾ ਨੂੰ ਹਿਲਾਵਾਗਾ ਤੇ ਫਿਰ بارش ਹੋਇਆ ਕਰੇਗੀ ਉਹ ਸੁਬੀਰ ਜੀ ਇਹ ਵੀ ਕਹਿ ਸਕਦੇ ਹਾਂ